ਡੰਡੌਤ ਬੰਦਨ ਅਣਖ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਗੁਰੂ ਪਿਆਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਕੋਈ ਰਸਨਾ ਵਾਂਝੀ ਨਾ ਰਹਿਣ ਦਈਏ। ਆਓ ਫਤਿਹ ਦੀ ਸਾਂਝ ਪਾਈਏ ਜੋੜ ਕੇ ਦੋਵੇਂ ਹੱਥ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੇ ਖਾਲਸਾ ਜੀ, ਲੈ ਚਲੋ ਆਪਣੀਆਂ ਮਨੋਬਿਰਤੀਆਂ ਨੂੰ ਉਸ ਚਮਕੌਰ ਦੀ ਕੱਚੀ ਗੜੀ ਦੇ ਵੱਲ, ਜਿਸ ਚਮਕੌਰ ਦੀ ਕੱਚੀ ਗੜੀ ਦੇ ਵਿੱਚ ਮੇਰੇ ਧੰਨ ਸਤਿਗੁਰੂ ਗੁਰੂ ਕਲਗੀਧਰ ਸ਼ਹਿਨਸ਼ਾਹ ਵਿਰਾਜਮਾਨ ਨੇ, ਨਾਲ ਚਾਲੀ ਸਿੰਘ ਨੇ, ਦੋ ਵੱਡੇ ਸਾਹਿਬਜ਼ਾਦੇ, ਬਾਹਰ ਚਾਲੀ ਲੱਖ ਮੁਗਲ ਫੌਜ ਘੇਰਾ ਪਾ ਕੇ ਬੈਠੀ ਏ। ਕਹਿੰਦੇ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਮੇਰੇ ਗੁਰਪਿਤਾ ਦੇ ਕੋਲੋਂ ਆਗਿਆ ਲਈਏ, ਲੈ ਕੇ ਗੁਰਪਿਤਾ ਦੇ ਕੋਲੋਂ ਆਗਿਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਆਏ ਰਣ ਤਤੇ ਮੈਦਾਨ ਵਿੱਚ। ਬੜੀ ਜੋਸ਼ ਦੀ ਬਾਣੀ, ਤਗੜ ਤੰਗ ਕਾਟੀ ਕਟਾਰੀ ਗੜਾਗੰਗ, ਤਗੜ ਤੰਗ ਤੀਰ ਤੁਕ ਤੜਾਗੰਗ, ਝਗੜ ਤੰਗ ਨਗੜ ਤੰਗ ਪਗੜ ਤੰਗ ਬਾਜੇ, ਗਗੜ ਤੰਗ ਗਾਜੀ ਮਹਾਕ ਜਗਾਜੇ। ਪੜ ਕੇ ਜੋਹੀ ਦੀ ਬਾਣੀ ਸੂਰਮਾ ਹੋ ਕੇ ਤਿਆਰ ਬਰ ਤਿਆਰ, ਔਰ ਰਣ ਤੱਤੇ ਮੈਦਾਨ ਦੇ ਵਿੱਚ ਟਿੱਡੀ ਦਲ ਤੇ ਜਿਉਂ ਟੁੱਟ ਕੇ ਪੈ ਰਿਹਾ। ਆਓ ਉਸ ਵੇਲੇ ਦੀਆਂ ਸਰਦਾਰ ਝਲਮ ਸਿੰਘ ਟੰਡੇ ਦੀਆਂ ਲਿਖੀਆਂ ਹੋਈਆਂ ਸਤਰਾਂ kavishri ਅਥਾ ਹੇ ਇਉਂ ਪੇਸ਼ ਕਰ ਰਿਹਾ ਜੀ।
ਲੈ ਕੇ ਆ ਗਿਆ ਪਿਤਾ ਦਸ਼ਮੇਸ਼ ਤੋਂ, ਹੋ ਲੈ ਕੇ ਆ ਗਿਆ ਪਿਤਾ ਦਸ਼ਮੇਸ਼ ਤੋਂ, ਅਜੀਤ ਸਿੰਘ ਹੋਇਆ ਜੰਗ ਲਈ ਤਿਆਰ। ਲੋਹਾ ਨਾਲ ਵੈਰੀ ਦੇ ਲੈਣ ਲਈ, ਹਾਂ ਲੈਣ ਲਈ, ਸੂਰੇ ਚੁੱਕ ਲਿਆ ਤਲਵਾਰ।
ਲੋਹਾ ਨਾਲ ਵੈਰੀ ਦੇ ਲੈਣ ਲਈ ਓ ਹੋ, ਲੋਹਾ ਨਾਲ ਵੈਰੀ ਦੇ ਲੈਣ ਲਈ ਸੂਰੇ ਚੁੱਕ ਲਈ ਤਲਵਾਰ। ਮਾਰ ਪਲਾਕੀ ਗੁਰੂ ਕਾ ਲਾਡਲਾ, ਹਾ ਲਾਡਲਾ, ਹੋ ਗਿਆ ਘੋੜੇ ਤੇ ਅਸਵਾਰ ਹੋ।
ਮਾਰ ਪਲਾਕੀ ਗੁਰੂ ਦਾ ਲਾਡ ਲਈਓ, ਹੋ ਗਿਆ ਘੋੜੇ ਤੇ ਸਵਾਰ। ਯੋਧਾ ਰਣ ਤਤੇ ਵਿੱਚ ਆ ਗਿਆ, ਹਾਂ ਆ ਗਿਆ, ਭੰਨਣ ਵੈਰੀ ਦਾ ਹੰਕਾਰ।
ਯੋਧਾ ਰਣ ਤੱਤੇ ਵਿੱਚ ਆ ਗਿਆ, ਭੰਨਣ ਵੈਰੀ ਦਾ ਹੰਕਾਰ। ਇਉਂ ਟੁੱਟ ਕੇ ਵੈਰੀ ਤੇ ਪੈ ਗਿਆ, ਹਾਂ ਪੈ ਗਿਆ, ਜਿਵੇਂ ਕਰਦਾ ਸ਼ੇਰ ਸ਼ਿਕਾਰ ਹੋ।
ਟੁੱਟ ਕੇ ਵੈਰੀ ਤੇ ਪੈ ਗਿਆ, ਜਿਵੇਂ ਕਰਦਾ ਸ਼ੇਰ ਸ਼ਿਕਾਰ। ਜਾਂਦਾ ਦਲ ਵੈਰੀ ਦੇ ਚੀਰਦਾ, ਹਾਂ ਚੀਰਦਾ, ਜਿਵੇਂ ਸਾਬਣ ਚੀਰੇ ਧਾਰ।
ਜਾਂਦਾ ਦਲ ਵੈਰੀ ਦੇ ਚੀਰਦਾ ਈ ਓ ਹੋ, ਜਾਂਦਾ ਦਲ ਵੈਰੀ ਦੇ ਚੀਰਦਾ ਜਿਵੇਂ ਸਾਬਣ ਚੀਰੇ ਧਾਰ। ਮੌਤ ਨੱਚਦੀ ਵਿੱਚ ਮੈਦਾਨ ਦੇ, ਹਾਂ ਮੈਦਾਨ ਦੇ, ਮੱਚ ਗਈ ਸੀ ਹਾਹਾਕਾਰ ਹੋ।
ਮੌਤ ਨੱਚਦੀ ਵਿੱਚ ਮੈਦਾਨ ਦੇ, ਮੱਚ ਗਈ ਸੀ ਹਾਹਾਕਾਰ। ਅਜੀਤ ਸਿੰਘ ਸ਼ਹੀਦੀ ਪਾ ਗਿਆ, ਹਾਂ ਪਾ ਗਿਆ, ਕਹੇ ਚਲਮਣ ਸਿੰਘ ਸਰਦਾਰ।
ਗੁਰੂ ਪਿਆਰੇ ਖਾਲਸਾ ਜੀ, ਉਹ ਸੂਰਮਾ ਅਜੀਤ ਸਿੰਘ ਕਹਿੰਦੇ ਟੇਢੀ ਦਲ ਦੇ ਨਾਲ ਜੰਗ ਕਰਦੇ ਕਰਦੇ ਸ਼ਹੀਦੀ ਪਾ ਗਿਆ। ਸੋ ਗੁਰੂ ਪਿਆਰੇ ਖਾਲਸਾ ਜੀ, ਦਿੱਤਾ ਹੋਇਆ ਸਮਾਂ ਸਮਾਪਤੀ ਤੇ ਹੈ। ਇਤਨੀਆਂ ਕੀ ਗੱਲਾਂ ਕਹਿੰਦੇ ਹੋਏ ਖਿਮਾ ਦੀ ਜਾਚਕ ਹਾਂ। ਤਹਿ ਦਿਲ ਤੋਂ ਸੰਤ ਬਾਬਾ ਨਾਗਰ ਸਿੰਘ ਜੀ ਤੇ ਨਾਂ ਦੇ ਧੰਨਵਾਦੀ ਹਾਂ, ਜਿਹੜੇ ਗੁਰੂ ਪਿਆਰੋ ਸਾਨੂੰ ਨਿਮਾਣਿਆਂ ਨੂੰ ਮਾਣ ਬਖਸ਼ ਕੇ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾਉਂਦੇ ਨੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਆਓ ਫਤਿਹ ਦੀ ਸਾਂਝ ਪਾਈਏ, ਜੋੜ ਕੇ ਦੋਵੇਂ ਹੱਥ ਕਰੋ ਨਾਰਾ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।